ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਟਾਈਮ 2 ਵੱਜ ਗਏ ਜੀ। ਰਸੋਈ ਮੈਂ ਸਾਰੀ ਸਾਫ਼ ਕਰਤੀ ਤੇ ਡੋਲ ਡੋਲ ਕੇ ਫੇਰ ਕਰਤਾ। ਹੁਣ ਆਪਾਂ ਬਣਾਉਂਦੇ ਆ ਨੂਨ ਵਾਲੀਆਂ ਸੇਵੀਆਂ। ਪਹਿਲਾਂ ਅਸੀਂ 12 ਵਜੇ ਕਾਸਟਰਡ ਬਣਾ ਕੇ ਖਾ ਗਏ, ਦਿਨ ਵੱਡੇ ਹੋ ਗਏ, ਹੁਣ ਭੁੱਖ ਲੱਗਦੀ ਹੈ। ਹੁਣ ਬਣਾਉਂਦੇ ਅਸੀਂ ਨਮਕੀਨ ਸੇਵੀਆਂ। ਚੌਲਾਂ ਤੇ ਸਾਨੂੰ ਟਾਈਮ ਲੱਗੂਗਾ ਜੇ ਅਸੀਂ ਸਾਗ ਧਰਨਾ। ਇਹ ਹਰਾ ਪਿਆਜ਼ ਚੀਰ ਲਿਆ, ਟਮਾਟਰ ਤੇ ਹਰੇ ਮਟਰ ਕੱਢੇ ਨੇ। ਹੁਣ ਮੈਂ ਇਹਨਾਂ ਨੂੰ ਸੇਵੀਆਂ ਬਣਾ ਕੇ ਦਿੰਦੀ ਹਾਂ ਨਮਕੀਨ। ਉਹ ਆ ਗਿਆ ਮੁੰਡਾ ਸਾਡਾ, ਕਣਕ ਰਮਾਉਂਦਾ ਉਧਰ। ਖੇਤੋਂ ਆਇਆ ਕਿ ਗੁਰਵੀਰ ਕਿਉਂ?
ਖੇਤੋਂ ਗੁਰਵੀਰ ਕਿਉਂ ਆਇਆ?
ਮਾਂ ਕਿਤੇ ਦੁਬਾਰੇ ਵਗ ਗਿਆ ਮੈਂ।
ਮੈਂ ਤਾਂ ਫੇਰ ਕਰਾਵਾਂਗਾ।
ਤੇ ਹੁਣ ਉਹਨਾਂ ਦਾ ਉਹ ਕੌਣ ਕਰੂਗਾ?
ਹੈਂ?
ਨਾਲੇ ਤਾਂ ਕਹਿੰਦਾ ਉਹ ਥੱਲੇ ਸਿੱਟਣੀਆਂ ਪੈਣਗੀਆਂ।
ਹੋਰ।
ਕੀ ਖਾਣਾ ਹੁਣ?
ਉਹ ਨਹੀਂ ਭਾਈ, ਆਲੂ।
ਆਲੂ ਨਹੀਂ, ਸੇਵੀਆਂ ਕਰਦੀਆਂ ਨੂਨ ਵਾਲੀਆਂ।
ਚੌਲ।
ਚੌਲਾਂ ਤੇ ਬਾਹਲਾ ਟਾਈਮ ਲੱਗ ਜੂ, 3 ਵੱਜ ਜਾਣਗੇ, ਸਾਗ ਵੀ ਧਰਨਾ ਹੈ।
ਕੁਛ ਨਹੀਂ ਹੁੰਦਾ, ਸੇਵੀਆਂ ਸੂਵੀਆਂ ਨਹੀਂ ਖਾਂਦੇ।
ਹੁਣ ਫਿਰ ਚੌਲਾਂ ਤੇ ਤਾਂ ਬਾਹਲਾ ਟਾਈਮ ਲੱਗੂਗਾ।
ਕੁਛ ਨਹੀਂ ਹੁੰਦਾ, ਕੁੱਕਰ 'ਚ ਪਾ ਕੇ ਰਾੜ ਦੇ, ਕੱਚੀ ਆਉਣ ਦੇ ਭਾਵੇਂ।
ਆਹੋ।
ਸੇਵੀਆਂ ਦਾ ਹੀ ਖਾਣਾ ਯਾਰ।
ਚੌਲ ਬਣਾਉਣ।
ਦੇਖ ਲਓ।
ਚੱਲ ਮੈਂ ਇੱਧਰ ਟਮਾਟਰ ਰਿੱਝਣੇ ਧਰ ਦਿੰਦੀ ਆ, ਫਿਰ ਆਲੂ ਲਿਆ ਕੇ ਦੇ ਦੋ। ਬਿਨਾਂ ਆਲੂਆਂ ਤੋਂ ਖਾ ਲਓਗੇ? ਹੁਣ ਆਲੂ ਉਬਲ, ਚੌਲ ਵੀ ਉਬਾਲਣੇ ਧਰਨੇ ਪੈਣਗੇ।
ਆਲੂ ਵੀ ਉਬਾਲ ਲਓ ਵਿੱਚ।
ਲਿਆ ਦੇ। ਗੀਜ਼ਰ ਚੋਂ ਗਰਮ ਪਾਣੀ ਲਿਆਉਣ ਦੀ ਛੇਤੀ ਹੋ ਜਾ। ਕੱਲੇ ਚੌਲ ਬਣਾਓ ਜਾਂ ਕੱਲੀ ਮਕਰੋਨੀ ਬਣਾਓ? ਮਕਰੋਨੀ ਖਾਧੀ ਨਹੀਂ ਜਾਂਦੀ ਹੁੰਦੀ, ਉਹ ਪਤਾ ਨਹੀਂ ਕੀ ਕਰ ਦਿੰਦੀ ਹੈ। ਛਿੱਲ ਕੇ ਨਹੀਂ ਗਿਆ ਆਲੂ। ਹੁਣ ਮੈਂ ਪਹਿਲਾਂ ਚੌਲ ਸਵਾਰ ਲਵਾਂ। ਆਲੂ ਛਿੱਲ। ਲਓ ਜੀ, ਚੌਲ ਆਪਣੇ ਬਣ ਗਏ। ਸਾਡੇ ਕੁੰਦਰ ਨੇ ਆ ਕੇ ਰੌਲਾ ਪਾ ਲਿਆ, ਕਹਿੰਦਾ ਸੇਵੀਆਂ ਨਹੀਂ ਬਣਾਉਣੀ, ਚੌਲ ਬਣਾਓ। ਟਮਾਟਰ, ਆਲੂ, ਧਨੀਆ ਪਾ ਲਿਆ। ਦੁਪਹਿਰੇ ਭੁੱਖ ਲੱਗੀ ਸੀ। ਹੁਣ ਇੱਧਰ ਮੇਰੀ ਚਾਹ ਵੀ ਬਣ ਗਈ। ਉਹਨਾਂ ਨੂੰ ਪਤਾ ਜੇ ਕੇਰਾਂ ਘੋਲ ਕਰ ਲਈ, ਮੁੜ ਕੇ ਚਾਹ ਦਾ ਨਹੀਂ ਹੋਣਾ। ਚਾਹ ਰਿੱਝ ਗਈ ਆਪਣੀ। ਇੰਦਰ ਮਾਰਿਆ ਕਣਕ, ਭੱਜ ਕੇ ਪਾਣੀ ਬਦਲ ਲਿਆਂਦਾ, ਫੇਰ ਆ ਕੇ ਪੈ ਜਾਣਾ। ਹਾਏ। 2:30 ਵੱਜ ਗਏ, ਪੀ ਕੇ ਚਾਹ ਫਟਾਫਟ ਸਾਗ ਤੋੜ ਕੇ ਲਿਆਈਏ।
ਲਓ ਜੀ, ਮੈਂ ਵੀ ਪਾ ਲਿਆ ਆਪਦੀ ਪਲੇਟ 'ਚ। ਇੱਕ ਸਾਡੇ ਕੋਲ ਸੌਸ ਦੀ ਕਮੀ ਰਹਿ ਗਈ, ਉਹਦੇ ਮੈਂ ਲਿਆਂਦੀ ਤੇ ਇਹਨਾਂ ਨੇ ਸੈਂਡਵਿਚ ਬਣਾਏ, ਉੱਧਰ ਸਾਰੀ ਖਾ ਗਏ। ਹੋਰ ਲਿਆਉਣ ਵਾਲੀ ਹੈ, ਉਦੋਂ ਯਾਦ ਨਹੀਂ ਰਹਿੰਦੇ। ਚਾਹ ਪੀ ਕੇ ਭੁੱਖ ਲੱਗੀ ਹੈ, ਸਵੇਰੇ 9 ਵਜੇ ਦੇ ਬੈਠੇ ਆ ਬੁਟੀਕ 'ਚ ਫਟਾਫਟ ਕੰਮ ਕਰਕੇ। ਹੁਣ ਵੀ ਵਿੱਚ ਦੀ ਭੱਜੇ ਆ, ਉੱਠੇ ਆ ਤਾਂ ਢਿੱਡ ਭਰਾਂਗੇ। ਹੋਰ ਲਓ ਜੀ, ਇਹ ਤਾਂ ਇੱਧਰ ਦਾ ਦੂਜਾ, ਕਣਕਾਂ ਨੂੰ ਦੂਜਾ ਪਾਣੀ ਹੋ ਗਿਆ ਸ਼ੁਰੂ। ਧੁੱਪ ਪੈਣ ਲੱਗ ਗਈ ਹੁਣ ਤਾਂ। ਦਿਨ ਦੀ ਲਾਈਟ ਆ, ਮੋਟਰਾਂ ਦੋਨੇ ਆਪਣੇ ਵਾਲੀ ਵੀ ਚਲਾ ਰੱਖੀ ਹੈ ਪਿੰਦਰ ਨੇ। ਇਹ ਦੋ ਖਾਲ ਤਾਂ ਇੱਕ ਇੱਧਰ ਦੀ ਪਾਣੀ ਆਇਆ, ਇਹ ਉੱਧਰਲੀ ਕਣਕ 'ਚ ਜਾਂਦਾ। ਆਪਾਂ ਚੱਲੇ ਹੁਣ ਸਾਗ ਲੈਣ। 2:45 ਹੋ ਗਏ, ਪਰ ਹੁਣ ਤਾਂ ਦਿਨ ਵੱਡੇ ਨੇ, 2 ਘੰਟਿਆਂ 'ਚ ਰਿੱਝ ਜੂ। ਸੈਫੀ ਵੀ ਖਾਲ ਖਾਲ ਆ ਰਿਹਾ, ਡਿੱਗਣੋਂ ਹੀ ਡਰਦਾ। ਨੂੰ ਨਾ ਕਿਤੇ ਦੜੰਮ ਹੋ ਜੀ। ਹਾਏ, ਸੁਮੀਤ ਕਹਿੰਦਾ ਬਾੜੀ ਵੀ ਨਿਬੇੜਤੀ। ਆਪਾਂ ਤਾਂ ਖੇਤ ਹੀ ਨਹੀਂ ਪਹੁੰਚੇ ਅਜੇ ਬਾੜੀ 'ਚ। ਸੁਮੀਤ ਦੀਆਂ ਹੋਣਗੀਆਂ। ਸਾਗ ਤਾਂ ਪੱਕ ਗਿਆ, ਇੱਥੋਂ ਹੀ ਤੋੜ ਲੈਂਦੇ ਆ। ਉਹ ਤਾਂ ਐਡੇ ਐਡੇ ਚ ਕਿੱਥੇ ਵੜਾਂਗੇ। ਸੁਮੀਤ ਦੀ ਮੰਮੀ ਕਹਿੰਦੀ ਮਹੀਨਾ ਸਾਗ, ਮਹੀਨਾ ਕਿਹੜਾ, ਹਫ਼ਤੇ ਤੋਂ ਬਾਅਦ ਸਾਗ ਨਹੀਂ ਸੀ ਆਉਂਦਾ। ਸਾਡੀ ਸਾਗ ਤੜਾ ਓਏ। ਕਿੱਧਰ ਭੱਜ ਗਿਆ? ਠੀਕ ਆ। ਆ ਚਾਲ ਆਉਂਦੀ ਭਾਜੀ ਨਹੀਂ ਬੜੀ ਆਪਾਂ। ਇਹ ਜਦੋਂ ਕੱਖ ਲੈ ਕੇ ਆਉਂਦੇ ਨੇ ਰੇਹੜੀ ਤੇ, ਉਹ ਤਾਂ ਇੰਨੀਆਂ ਸੋਹਣੀਆਂ ਗੰਦਲਾਂ ਹੁੰਦੀਆਂ ਨੇ, ਹੁਣ ਦਿਖਦੀਆਂ ਨਹੀਂ। ਸੈਫੀ, ਸਾਗ ਤੜਾ ਦੇ। ਸੈਫੀ ਵਿਚਾਰਾ ਹੁਣ ਤਾਂ ਇਹ ਵੀ ਔਖਾ ਹੋ ਜਾਂਦਾ ਗਰਮੀ ਚ ਆ ਕੇ। ਵਿੱਚ ਵੜਾਂ।
ਪੱਕ ਗਿਆ ਸਾਗ ਤੋਂ। ਦੇਖੀ ਸਾਹਿਬ, ਤੇਰੀ ਸੌਣ ਚ ਖੜਾ ਹੈ। ਇੰਨੀ ਵੀ ਗਰਮੀ ਨਹੀਂ ਹੋਈ ਅਜੇ। ਹੈ ਮੈਂ ਸਾਹਿਬੀ, ਇਹ ਤਾਂ 100 ਬੁੜਿਆਂ ਦਾ ਬੁੜਾ ਹੋ ਗਿਆ, ਨਾ ਇਹ ਤੋਂ ਗਰਮੀ ਝੱਲੀ ਜਾਂਦੀ ਹੈ, ਨਾ ਇਹ ਤੋਂ ਠੰਡ ਝੱਲੀ ਜਾਂਦੀ ਹੈ। ਕਿਵੇਂ ਬੀਤਿਆ ਪਿਆ। ਹਵਾ ਜੀ ਆਉਂਦੀ ਹੈ ਇੱਧਰ, ਉਦੋਂ ਤਾਂ ਸ਼ਾਂਤੀ ਜੀ ਆ ਜਾਂਦੀ ਹੈ। ਆਪਣੇ ਤਾਂ ਪਾਲਕ ਮੇਥੀ। ਲਓ ਜੀ, 4:30 ਹੋ ਗਏ। ਸਾਗ ਅਸੀਂ ਧਰਿਆ 3:30 ਵਜੇ, 3:45 ਹੀ ਹੋ ਗਏ ਧਰਦੇ ਕਰਦੇ, ਕਿਉਂ ਲੇਟ ਹੋ ਗਈ। ਤੋੜ ਕੇ ਲਿਆਉਂਦੇ ਪੌਣਾ ਘੰਟਾ ਲੱਗ ਗਿਆ। 2:45 ਵਜੇ ਦੇ ਗਏ ਹੋਏ, 3:30 ਆਏ ਆ ਕੇ ਫਟਾਫਟ ਚੀਰ ਕੇ ਪਾਤਾ। ਪਰ ਹੁਣ ਦਿਨ ਵੱਡੇ ਨੇ, ਹਜੇ ਤਾਂ 4:30 ਹੋਏ ਨੇ, ਧੁੱਪ ਇੰਨੀ ਖੜੀ ਹੈ। ਬਣ ਜੂਗਾ ਉਦੋਂ ਤੱਕ, ਦੋ ਹੀ ਚੀਰਨੀਆਂ ਪਾਈਆਂ ਨੇ ਬਸ। ਪਿੰਦਰ ਲਾਈਟ ਬਾਗੀ, ਕਣਕ ਰਮਾਉਂਦਾ ਤੀ, ਕੱਖ ਵੱਢ ਲਿਆ। ਆ ਦੇਖੋ, ਸਾਡੀਆਂ ਬੀਬੀਆਂ ਭੈਣਾਂ ਖਾ ਕੇ ਸੰਨੀ ਫਿਰ ਐਂ ਬਹਿ ਜਾਂਦੀਆਂ ਨੇ। ਆ ਸਾਡਾ ਕੱਟਾ ਐਂ ਬਹਿ ਜਾਂਦਾ ਇਹਦੇ ਨਾਲ ਸਿਰ ਲਾ ਕੇ। ਦੇਖ ਲਾ, ਆਪਦਾ ਭਾਈਚਾਰਾ ਆਪਦਾ ਹੀ ਹੁੰਦਾ ਨਾ। ਇਹ ਪਹਿਲਾਂ ਉੱਥੇ ਬੰਨ੍ਹਿਆ ਹੋਇਆ ਸੀ ਇਕੱਲਾ, ਮੈਂ ਉੱਥੇ ਛੱਡਤਾ, ਉਦੋਂ ਮੈਂਸ ਵੀ ਰਿੰਗੀ ਗਈ ਪੂਰੇ ਲਿਓ। ਹੁਣ ਅਸੀਂ ਬੰਨ੍ਹਤਾ, ਪਏ ਨੇ ਆਰਾਮ ਨਾਲ, ਕੱਖ ਖਾ ਲਏ। ਹੁਣ ਤਾਂ ਇਹ ਲੱਗ ਗਿਆ ਫੀਡ ਖਾਣ, ਪਹਿਲਾਂ ਘੱਟ ਖਾਂਦਾ ਸੀ। ਆ ਪਏ ਨੇ ਆਰਾਮ ਨਾਲ। ਹੁਣ ਇਹ ਓਨਾ ਚਿਰ ਜਮਾ ਨਹੀਂ ਉੱਠਦੇ ਜਿੰਨਾ ਚਿਰ ਸਰਦਾਰ ਜੀ ਨਹੀਂ ਆਉਂਦੇ। ਇਹਨਾਂ ਨੂੰ ਪਤਾ ਵੀ ਫਿਰ ਉਹ ਆ ਕੇ ਕੱਖ ਕੰਡਾ ਪਾਉਣਗੇ, ਫਿਰ ਉੱਠਣਗੇ। ਪਾਣੀ ਪਿਆਉਣਾ ਇਹਨਾਂ ਨੇ, ਟੋਕਾ ਕਰਨਾ। ਲੈ, ਸੁੱਤੇ ਪਏ ਨੇ ਆਰਾਮ ਨਾਲ, ਇਹਨਾਂ ਨਾਲ ਲੱਗ ਕੇ ਪੈ ਜਾਂਦਾ। ਇਹਦਾ ਦੂਸਰੇ ਨੂੰ ਚੁੰਘਣ ਬਣ ਜਾਂਦਾ, ਉਲਟੀ ਨੂੰ, ਦੂਜੀ ਨੂੰ, ਵੱਡੀ ਨੂੰ, ਉਲਟੀ ਮਾਂ ਨੂੰ, ਦੂਜੀ ਮਾਂ ਨੂੰ। ਦੇਖੋ ਜੀ, ਇਹ ਕੱਟਾ ਸਾਡਾ ਅਸੀਂ ਡਾਕਟਰ ਨੂੰ ਦਿਖਾਇਆ ਸੀ। ਮੈਂ ਤਾਂ ਊਈਂ ਕਹਿੰਦੀ ਹਾਂ, ਕਹਿੰਦੇ ਨਸਲ ਮੋਹਰਾ ਫਲਾਨਾ ਧਮਕਾ। ਮੈਂ ਉਹਦੇ ਡਾਕਟਰ ਨੂੰ ਦਿਖਾਇਆ, ਕਹਿੰਦਾ ਨੀਲੀ ਰਾਵੀ ਦਾ ਜੀ ਇਹ, ਇਹਦੀ ਸੇਵਾ ਕਰੋ। ਸੇਵਾ ਕੀ, ਇਹ 4 ਲੀਟਰ 5 ਦੁੱਧ ਪੀਂਦਾ ਰਿਹਾ। ਹੁਣ ਹੱਡ ਘਟਾ ਤਾ ਦੋ ਕੁ ਦਿਨਾਂ ਦਾ ਅਸੀਂ ਨੇ, ਤਾਂ ਹੀ ਕੱਖ ਖਾਣ ਲੱਗਿਆ, ਤਾਂ ਜਮੀ ਨਹੀਂ ਖਾਂਦਾ ਸੀ। ਅਸੀਂ ਤਾਂ ਬਸ ਸਵੇਰੇ 1.5 ਕੁ ਕਿੱਲੋ ਆਪਦੇ ਜੋਗਾ ਚੋਂਦੇ ਤੇ ਸ਼ਾਮ ਨੂੰ ਬਾਕੀ ਸਾਰਾ ਇਹੀ ਚੁੰਗਦਾ ਤੀ। ਲਓ ਜੀ, ਉੱਧਰ ਸਾਗ ਰਿੱਝੀ ਜਾਂਦਾ। ਹਸਪ੍ਰੀਤ ਨੇ ਇੱਕ ਵਾਰ ਕੱਪੜੇ ਕੱਢ ਕੇ ਸੁੱਕਣੇ ਪਾਤੇ, ਮੈਸਾਂ ਮੈਂ ਬੰਨ੍ਹਤੀਆਂ ਤੇ ਉਹਨੇ ਵਿਹੜਾ ਸੁੰਬਰਤਾ। ਅਸੀਂ ਅੱਜ ਪਾਰਸਲ ਕੱਢਣੇ ਸੀ। ਅੱਜ ਅਸੀਂ ਤਾਂ ਘਰੀਂ ਲੇਟ ਹੋ ਗਏ, ਪੋਸਟ ਆਫਿਸ 1 ਵਜੇ ਬੰਦ ਹੋ ਗਿਆ। ਇੱਧਰ ਖਾ ਕੇ ਚੌਲ ਚੂਲ, ਮੈਨੂੰ ਲੱਗਦਾ ਰਸੋਈ ਦਾ ਬੁਰਾ ਹਾਲ ਹੋਇਆ ਪਿਆ। ਲਓ ਜੀ, ਥੋੜ੍ਹੇ ਨੇ ਅੱਜ ਤਾਂ ਭਾਂਡੇ, ਹੁਣ ਮੈਂ ਸਾਗ ਘੋਟ ਕੇ ਫੇਰ ਹੀ ਉਹ ਕਰੂੰ। ਤੇ ਇੱਧਰ ਬੁਟੀਕ ਦਾ ਹਾਲ ਦੇਖੋ ਤੁਸੀਂ। ਸਵੇਰ ਦੀ ਬੈਠੀ ਤੀ ਮੈਂ, ਹੁਣ ਵੀ ਇੱਥੇ ਇੱਕ ਦੋ ਨੂੰ ਸੂਟਾਂ ਦੀਆਂ ਫੋਟੋਆਂ ਭੈਣਾਂ ਨੂੰ ਬਿੱਲ ਬੁੱਲ ਪਾ ਕੇ ਹਟਿਆ। ਬਹੁਤ ਖਿੱਚ ਦਾ ਕੰਮ ਹੋਇਆ ਪਿਆ।